ਹੁਣੇ-ਹੁਣੇ ਮੌਸਮ ਵਿਭਾਗ ਦੇ ਵੱਲੋਂ ਮੌਸਮ ਨੂੰ ਲੈ ਕੇ ਇੱਕ ਵੱਡੀ ਭਵਿੱਖਬਾਣੀ ਕਰ ਦਿੱਤੀ ਗਈ ਹੈ 20 ਤੋਂ 24 ਤਰੀਕ ਤੱਕ ਭਾਰੀ ਬਰਸਾਤ ਹੋਵੇਗੀ ਇਸ ਦਾ ਕਿੱਥੇ ਨੁਕਸਾਨ ਹੋ ਸਕਦਾ ਆਓ ਤੁਹਾਨੂੰ ਦੱਸਦੇ ਹਾਂ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਭਵਿੱਖਬਾਣੀ ਕੀਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੂਬੇ ਭਰ ਦੇ ਵਿੱਚ ਭਾਰੀ ਵਰਖਾ ਹੋਵੇਗੀ। ਉਹਨਾਂ ਕਹਿੰਦੇ ਕਿ 20 ਤੋਂ 24 ਤਰੀਕ ਤੱਕ ਭਾਰੀ ਮੀਂਹ ਪੈ ਸਕਦਾ। ਇਹ ਹੀ ਨਹੀਂ ਉਹਨਾਂ ਕਹਿੰਦੇ ਕਿ ਜਿੱਥੇ ਆਮ ਲੋਕਾਂ ਦੀ ਜ਼ਰੂਰਤ ਹੈ ਤਾਂ ਉੱਥੇ ਕਈ ਜਗ੍ਹਾ ਤੇ ਬਣੇ ਹੜ੍ਹ ਵਰਗੇ ਹਾਲਾਤ ਨਾਲ ਵੀ ਕਾਫੀ ਨੁਕਸਾਨ ਹੋ ਰਿਹਾ। ਉਹਨਾਂ ਕਹਿੰਦੇ ਕਿ ਨੀਵੇਂ ਇਲਾਕਿਆਂ ਦੇ ਲੋਕ ਖਾਸ ਧਿਆਨ ਰੱਖਣ ਉੱਥੇ ਕਿਸਾਨਾਂ ਨੂੰ ਵੀ ਪਾਣੀ ਦੀ ਨਿਕਾਸੀ ਦਾ ਵਿਸ਼ੇਸ਼ ਧਿਆਨ ਰੱਖਣ ਦੀ ਅਪੀਲ ਕੀਤੀ ਗਈ ਹੈ। ਹਾਂਜੀ ਮੌਸਮ ਦੇ ਵਿੱਚ ਜੇ ਆਪਾਂ ਦੇਖ ਰਹੇ ਹਾਂ ਕਿ ਕਾਫੀ ਜ਼ਿਆਦਾ ਜਿਹੜੀ ਪ੍ਰੋਗਰੈਸ ਮੌਨਸੂਨ ਦੀ ਦਿਖ ਰਹੀ ਹੈ ਕਿਉਂਕਿ ਜਿਹੜਾ ਇਹਦੀਆਂ ਦੋਨੋਂ ਬ੍ਰਾਂਚੀਜ਼ ਨੇ ਜਿਹੜੀ ਅਰਬ ਸਾਗਰ ਦਾ ਜਾਂ ਬੰਗਾਲ ਦੀ ਖਾੜੀ ਦੇ ਵਿੱਚ ਜੋ ਵੀ ਮਤਲਬ ਵੰਡ ਰਿਆਂ ਸਿਸਟਮ ਉਹ ਕਾਫੀ ਸਟਰੋਂਗ ਹੈਗਾ ਔਰ ਉਹ ਉੱਪਰ ਨੂੰ ਜਿਹੜਾ ਮੂਵ ਹੋ ਰਿਹਾ ਔਰ ਇਸ ਸਮੇਂ ਜਿਹੜਾ ਪੰਜਾਬ ਦੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਸੈਂਟਰਲ ਪੰਜਾਬ ਦੇ ਰੀਜਨਸ ਨੇ ਉੱਥੇ ਕਾਫੀ ਡੈਂਸ ਸਿਸਟਮ ਜਿਹੜਾ ਬਣਿਆ ਹੋਇਆ ਜਿਦੇ ਨਾਲ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਅੱਜ ਜਾਂ ਕੱਲ ਤੱਕ ਕਾਫੀ ਅੱਛੀ ਬਾਰਿਸ਼ ਜਿਹੜੀ ਹੈ ਮਤਲਬ ਦਰਮਿਆਨੀ ਤੋਂ ਭਾਰੀ ਬਾਰਿਸ਼ ਹੋ ਸਕਦੀ ਹੈ ਸੋ ਇਹ ਜਿਹੜੀ ਜੇ ਆਪਾਂ ਮੌਨਸੂਨ ਦੀ ਪਿਛਲੀ ਵੀ ਗੱਲ ਕਰਦੇ ਹਾਂ ਤਾਂ ਕਾਫੀ ਇਸ ਵਾਰੀ ਮੌਨਸੂਨ ਨੇ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਅੱਛੀ ਪ੍ਰੋਗਰੈਸ ਦਿਖਾਈ ਹੈ ਜਾਂ ਲੋੜ ਤੋਂ ਵੱਧ ਵੀ ਜਿਹੜੀ ਬਾਰਿਸ਼ ਦੇਖੀ ਗਈ ਹੈ ਹ ਹੁਣ ਤੱਕ ਜਿਹੜਾ ਤਰਨਤਨ ਜ਼ਿਲ੍ਹਾ ਉਹਦੇ ਵਿੱਚ 70% ਤੋਂ ਜ਼ਿਆਦਾ ਬਾਰਿਸ਼ ਰਿਕਾਰਡ ਕੀਤੀ ਗਈ ਹੈ ਤੇ ਕਪੂਰਥਲਾ ਜ਼ਿਲ੍ਹਾ ਉਹਦੇ ਵਿੱਚ 70% ਤੋਂ ਘੱਟ ਹੈ ਸੋ ਇਹ ਦੋਨੋਂ ਜ਼ਿਲ੍ਹੇ ਜਿਹੜੇ ਐਕਸਟ੍ਰੀਮ ਤੇ ਚੱਲ ਰਹੇ ਨੇ ਇੱਕ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੈਗੀ ਹੈ ਇੱਕ ਦੇ ਵਿੱਚ ਕਾਫੀ ਘੱਟ ਹੈ ਔਰ ਬਾਕੀ ਜਿਹੜੇ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਕਿਸੇ ਦੇ ਵਿੱਚ ਤਾਂ ਸਧਾਰਨ ਵਰਖਾ ਹੀ ਹੈ ਕਿਸੇ ਦੇ ਜਿਹੜੇ ਆਪਾਂ ਕਹਿੰਦੇ ਕਿ ਦੱਖਣੀ ਪੱਛਮੀ ਜਿਹੜੇ ਭਾਗ ਨੇ ਉੱਥੇ ਜਿਵੇਂ ਕਿ ਮੁਕਸਰ ਹੈ ਅੰਬਿਤੰਡਾ ਮਾਨਸਾ ਨ ਸੰਗਰੂਰ ਇਹਨਾਂ ਡਿਸਟ੍ਰਿਕਟਸ ਦੇ ਵਿੱਚ ਥੋੜੀ ਜਿਹੀ ਬਾਰਿਸ਼ ਜਿਹੜੀ ਆਮ ਨਾਲੋਂ ਘੱਟ ਹੋਈ ਹੈ ਪਰ ਓਵਰ ਆਲ ਜਿਹੜੀ ਪੰਜਾਬ ਦੀ ਪੋਜੀਸ਼ਨ ਹੈ ਉਹ ਦੇ ਵਿੱਚ ਮਤਲਬ ਨਾਰਮਲੀ ਬਾਰਿਸ਼ ਹੋਈ ਹੈ 6% ਦੀ ਡਿਵੀਏਸ਼ਨ ਜਿਹੜੀ ਆ ਦੇਖੀ ਜਾ ਸਕਦੀ ਹੈ ਜੇ ਲੁਧਿਆਣੇ ਦੇ ਵਿੱਚ ਅਸੀਂ ਆਪਣੀ ਆਬਜ਼ਰਵੇਟਰੀ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਕਾਫੀ ਸਾਡੇ ਕੋਲ ਅੱਛੀ ਬਾਰਿਸ਼ ਹੋਣ ਤਾਂ ਕਿ 130 ਮਿਲੀਮੀਟਰ ਤੱਕ ਜਿਹੜੀ ਬਾਰਿਸ਼ ਰਿਕਾਰਡ ਹੋ ਗਈ ਹੈ ਜਿਹੜੀ ਕਿ 190 ਤੱਕ ਜਿਹੜੀ ਸਾਡੇ ਕੋਲ ਨਾਰਮਲੀ ਹੁੰਦੀ ਹੈ ਸੋ ਕਹਿਣ ਤੋਂ ਪਹਿਲੇ ਹੈ ਕਿ ਇਸ ਵਾਰੀ ਜਿਹੜੀ ਮੌਨਸੂਨ ਆ ਉਹਦੀ ਲਗਾਤਾਰ ਜਿਹੜੀ ਮੂਵਮੈਂਟ ਹੋ ਰਹੀ ਹੈ ਉਹਦੇ ਨਾਲ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਕਿ 20 21 ਨੂੰ ਚੰਗੀ ਬਾਰਿਸ਼ ਹੋਏਗੀ ਫਿਰ 24 25 ਨੂੰ ਫਿਰ ਤਾਂ ਜਿਹੜੀ ਦਰਮਿਆਨੀ ਤੋਂ ਭਾਰੀ ਵਰਖਾ ਦੀ ਸੰਭਾਵਨਾ ਹੈ ਸੋ 8 ਦਿ ਬਾਰਿਸ਼ ਲਗਾਤਾਰ ਹੋ ਰਹੀ ਹੈ ਇਹਦੇ ਨਾਲ ਜਿੱਥੇ ਆਪਾਂ ਕਹਿ ਸਕਦੇ ਹਾਂ ਕਿ ਚਲੋ ਸਾਡਾ ਪਾਣੀ ਦਾ ਪੱਧਰ ਜਿਹੜਾ ਉਹ ਜਿਹੜਾ ਧਰਤੀ ਹੇਠਲਾ ਪਾਣੀ ਆ ਉਹਨੂੰ ਸਪੋਰਟ ਮਿਲੇਗੀ ਪਰ ਨਾਲ ਦੀ ਨਾਲ ਇਹ ਸਾਨੂੰ ਫਸਲਾਂ ਨੂੰ ਮਤਲਬ ਨੁਕਸਾਨ ਵੀ ਕਰ ਸਕਦਾ ਸੋ ਇਹਦੇ ਧਿਆਨ ਚ ਰੱਖ ਕੇ ਹੀ ਮੌਸਮ ਨੂੰ ਮਤਲਬ ਦੇਖਿਆ ਜਾਏ ਕਿ ਜਿਹੜੀ ਫਸਲ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਉੱਥੇ ਪਾਣੀ ਖੜਾ ਨਾ ਹੋਵੇ ਪ੍ਰੋਪਰ ਜਿਹੜੀਆਂ ਖੇਤ ਦੀਆਂ ਵੱਟਾਂ ਬਣਾ ਕੇ ਰੱਖੀਆਂ ਜਾਣ ਤੇ ਨਿਕਾਸੀ ਦਾ ਪ੍ਰਬੰਧ ਜ਼ਰੂਰ ਕੀਤਾ ਜਾਵੇ ਲ ਖੇਤ ਦੇ ਵਿੱਚ ਪਾਣੀ ਜਿਹੜਾ ਉਹ ਖੜਾ ਨਾ ਰਹਿ ਦਿੱਤਾ ਜਾਵੇ ਅ ਕਿਉਂਕਿ ਜੜੀ ਹੁਣ ਲਗਾਤਾਰ ਬਾਰਿਸ਼ ਦੀ ਫੇਰ ਸੰਭਾਵਨਾ ਹੈਗੀ ਹੈ ਪੰਜਾਬ ਦੇ ਵਿੱਚ ਸੋ ਉਹਨੂੰ ਮੱਦੇ ਨਜ਼ਰ ਰੱਖਦੇ ਹੋਈ ਸਾਰੇ ਜਿਹੜੇ ਆਪਣੇ ਖੇਤੀ ਕੰਦੇ ਆ ਵੀ ਲਿਕੇ ਜਾਣ ਆ ਪਾਣੀ ਲਾਉਣ ਦੀ ਲੋੜ ਨਹੀਂ ਹੈਗੀ ਅ ਔਰ ਜਿਹੜਾ ਆਪਾਂ ਕਹਿ ਸਕਦੇ ਆ ਜੀ ਕੋਈ ਸਪਰੇਅ ਕਰਨੀ ਆ ਉਹਨੂੰ ਵੀ ਧਿਆਨ ਚ ਰੱਖ ਕੇ ਕੀਤਾ ਜਾਵੇ ਕਿ ਬਾਰਿਸ਼ ਇਸ ਸਮਾਂ ਹੈ ਤਾਂ ਉਹਨੂੰ ਥੋੜਾ ਜਿਹਾ ਹੋਲਡ ਕਰ ਸਕਦੇ ਆ ਅ ਬਾਕੀ ਆਮ ਲੋਕਾਂ ਨੂੰ ਵੀ ਇਹਨਾਂ ਦਿਨਾਂ ਦੇ ਵਿੱਚ ਸਾਵਧਾਨੀ ਵਰਤਨੀ ਚਾਹੀਦੀ ਹੈ ਕਿ ਆਪਾਂ ਜਿਹੜੇ ਕਿ ਲੋਅ ਲਾਈਂਗੇਰੀਆਜ਼ ਆ ਉੱਥੇ ਜਾਣ ਤੋਂ ਪਰਹੇਜ਼ ਕਰੀਏ ਔਰ ਜਿਵੇਂ ਕਿਸੇ ਨੇ ਕੋਈ ਸ਼ੈਲਟਰ ਲੈਣੀ ਹੈ ਉਦੋਂ ਵੀ ਕੋਈ ਦਰਖਤ ਥੱਲੇ ਜਾਂ ਕੋਈ ਮਾੜੀ ਜਿਹੜੀ ਬਿਲਡਿੰਗ ਹੈ ਕਮਜ਼ੋਰ ਬਿਲਡਿੰਗ ਦੇ ਨੇੜੇ ਜਾਂ ਕੋਈ ਤਾਰਾਂ ਜਿਹੜੇ ਖੰਭੇ ਆ ਉਹਨਾਂ ਦੇ ਨੇੜੇ ਨਾ ਖੜਿਆ ਜਾਵੇ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਇੰਨੀ ਜ਼ਿਆਦਾ ਭਾਰੀ ਵਰਖਾ ਹੁੰਦੀ ਹੈ ਤੇਜ਼ ਹਵਾਵਾਂ ਚੱਲਦੀਆਂ ਤਾਂ ਕਿਸੇ ਤਰ੍ਹਾਂ ਦਾ ਵੀ ਜਾਨੀਵਾਲੀ ਨੁਕਸਾਨ ਹੋ ਸਕਦਾ ਹੈ ਬਾਕੀ ਜੇ ਆਪਾਂ ਖਾਣ ਪੀਣ ਦੀ ਗੱਲ ਕਰਦੇ ਹਾਂ ਉਹਦੇ ਵਿੱਚ ਵੀ ਬਾਹਰੀਆਂ ਚੀਜ਼ਾਂ ਜਿਹੜੀਆਂ ਵਰਤਨ ਉਹਨਾਂ ਤੋਂ ਬਰੇਜ਼ ਕੀਤਾ ਜਾਵੇ ਔਰ ਜਿਹੜਾ ਬਾਕੀ ਆਪਾਂ ਕਹਿ ਸਕਦੇ ਹੈਗੇ ਆ ਕਿ ਜਿਹੜੇ ਅ ਸਟਰੀਟ ਵੈਂਡਰਸ ਨੇ ਉਹਨਾਂ ਦਾ ਬਿਲਕੁਲ ਵੀ ਨਾ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਕੰਟਾਮਿਨੇਸ਼ਨ ਹੋ ਜਾਂਦੀ ਹੈ بارش ਦਾ ਪਾਣੀ ਥਾਂ-ਥਾਂ ਤੇ ਖੜਾ ਹੁੰਦਾ ਜਿਸ ਦੇ ਨਾਲ ਜਿਹੜਾ ਮੱਖੀ ਮੱਛਰ ਹੈ ਉਹ ਉਹਦੇ ਤੇ ਫੂਡ ਤੇ ਵੀ ਬੈਠ ਸਕਦਾ ਸੋ ਉਹਦੇ ਤੋਂ ਵੀ ਆਪਾਂ ਨੂੰ ਗ੍ਰੇਸ ਕਰਨਾ ਚਾਹੀਦਾ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਲੱਗ ਰਿਹਾ ਹੈਗਾ ਕਿ ਜਿਹੜੀ ਪੰਜਾਬ ਦੇ ਵਿੱਚ ਕਾਫੀ ਅੱਛੀ بارش ਹੋ ਸਕਦੀ ਹੈ ਸੋ ਹਰ ਪੱਖੋਂ ਹੀ ਸਾਨੂੰ ਉਹਨੂੰ ਵੱਦੇ ਨਜ਼ਰ ਰੱਖ ਕੇ ਹੀ ਕਦਮ ਪੁੱਟਣੇ ਚਾਹੀਦੇ ਜਿਹੜੇ ਨੀਵੇਂ ਇਲਾਕੇ ਉਹਨਾਂ ਨੂੰ ਵੀ ਬਹੁਤ ਜ਼ਰੂਰੀ ਨੀਵੇਂ ਦਾ ਆ ਬਿਲਕੁਲ ਜਿਵੇਂ ਕਿ ਨੀਵੇਂ ਇਲਾਕੇ ਉਹਨਾਂ ਤੇ ਜਾਣ ਤੋਂ ਗੁਰੇਜ਼ ਕੀਤਾ ਜਾਵੇ ਜਿਵੇਂ ਕਈ ਲੋਕ ਮਤਲਬ ਜਿਵੇਂ ਬੱਚੇ ਹੈ ਕਿ ਐ ਕਿ ਕਈ ਵਾਰੀ ਮੈਰਚ ਸ਼ਾਲ ਮਾਰ ਕੇ ਆਪਣਾ ਹੁਨੌਣ ਦਾ ਵੀ ਉਹਨਾਂ ਨੂੰ ਇੰਜੋਏ ਕਰਦੇ ਆ ਜਾਂ ਕਈ ਲੋਕ ਹੁੰਦਾ ਕਿ ਚਲੋ ਮੌਸਮ ਅੱਛਾ ਹੈ ਉਹ ਵੀ ਪਲਾਨ ਬਣਾ ਲੈਂਦੇ ਆ ਸੋ ਉਹ ਚੀਜ਼ਾਂ ਨੂੰ ਜੂੜ ਤੇ ਆ ਵਿਖਿਆ ਜਾਵੇ ਕਿਉਂਕਿ ਅੱਜ ਚੰਗੀ ਜਿਹੜੀ ਬਾਰਿਸ਼ ਹੋ ਦੀ ਸੰਭਾਵਨਾ ਨਜ਼ਰ ਆ ਰਹੀ ਹੈ ਦਰمیانی ਤੋਂ ਭਾਰੀ ਬਾਰਿਸ਼ ਜਿਹੜੀ ਆ ਉਹ ਕਈ ਇਲਾਕਿਆਂ ਦੇ ਵਿੱਚ ਹੋ ਸਕਦੀ ਹੈ ਸੋ ਇਹ ਜਿਹੜਾ ਮਤਲਬ 24 25 ਤੱਕ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਆ ਬਣਿਆ ਰਹੇਗਾ ਕਿਉਂਕਿ ਪ੍ਰੈਸ਼ਰ ਵੀ ਜਿਹੜਾ ਹੈਗਾ ਉਹ ਕਾਫੀ ਫਾਲ ਹੋ ਚੁੱਕਿਆ ਸੋ ਪ੍ਰੈਸ਼ਰ ਜਦੋਂ ਫਾਲ ਹੁੰਦਾ ਤਾਂ ਫਿਰ ਚਾਂਸਸ ਹੋ ਜਾਂਦੇ ਆ ਕਿ ਬਾਰਿਸ਼ ਜਿਹੜੀ ਆ ਉਹ ਭਾਰੀ ਹੋ ਸਕਦੀ ਹੈ ਹਾਂ ਆਈਐਮਡੀ ਵੱਲੋਂ ਥੋੜਾ ਅਲਰਟ ਦਿੱਤਾ ਜਾ ਰਿਹਾ ਕਿ ਇਸ ਤਰ੍ਹਾਂ ਨਾਲ ਕੀ ਉਹ orange ਜਾਂ red alert ਹੈਗਾ ਇਹਨਾਂ ਦਿਨਾਂ ਦੇ ਵਿੱਚ ਕਿ ਬਾਰਿ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ ਬਾਕੀ ਦਰਮਿਆਨੀ ਵੀ ਕਾਫੀ ਜ਼ਿਲ੍ਹਿਆਂ ਦੇ ਵਿੱਚ ਰਿਕਾਰਡ ਕੀਤੀ ਜਾ ਸਕਦੀ ਹੈ ਸੋ ਇਹਨਾਂ ਚੀਜ਼ਾਂ ਨੂੰ ਜ਼ਰੂਰ ਤਿਆਰ ਰੱਖਿਆ ਜਾਵੇ ਕਿਉਂਕਿ ਜਿਹੜਾ ਆਈਐਮਡੀ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ ਉਹਨੂੰ ਮੱਦੇਨਜ਼ਰ ਰੱਖ ਕੇ ਹੀ ਆਪਾਂ ਨੂੰ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਦਾਦੀਏ ਕਿ ਜਿੱਥੇ ਲਗਾਤਾਰ ਪੈਰੀ بارش ਦੇ ਕਰਕੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ ਦੂਜੇ ਪਾਸੇ ਕਈ ਥਾਵਾਂ ਤੇ ਪ੍ਰਸ਼ਾਸਨ ਦੀ ਪੋਲ ਵੀ ਖੁੱਲ ਕੇ ਸਾਹਮਣੇ ਆ ਕਿ ਥੋੜੇ ਜਿਹੀ ਮੀਂਹ ਦੇ ਨਾਲ ਸ਼ਹਿਰ ਜਲਥਲ ਹੋ ਗਏ ਨੇ ਉਥੇ ਦੂਜੇ ਪਾਸੇ ਹਿਮਾਚਲ ਦੇ ਵਿੱਚ ਲਗਾਤਾਰ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ